ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਬਾਈ ਨਾਲ ਪਹੁੰਚ ਚੁੱਕੇ ਆ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਮੇਰੇ ਤਹਿਸੀਲ ਬਟਾਲਾ। ਮਾੜਾ ਕੈਮਰਾ ਘੁਮਾਓ, ਅੱਜ ਬਹੁਤ ਸੋਹਣੇ ਸੋਹਣੇ ਝੋਟੀਆਂ ਲੈ ਕੇ ਆਂਦੇ ਬਾਈ ਨੇ, ਵੱਡੀਆਂ ਝੋਟੀਆਂ, ਰਿਕਾਰਡ ਵਾਲੀਆਂ ਝੋਟੀਆਂ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਬਸ ਮੇਰਾ ਜੀ।
ਸਿਹਤਾਂ ਠੀਕ ਚਲੋ ਸ਼ੁਕਰ।
ਸਭ ਠੀਕ ਹੈ, ਸਭ ਠੀਕ ਹੈ।
ਪਹਿਲਾਂ ਫਤਿਹ ਦੀ ਸਾਂਝ ਪਾਈਏ।
ਬਿਲਕੁਲ ਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ ਰਹੀਆਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਾਰੇ ਤੰਦਰੁਸਤ, ਚੜ੍ਹਦੀ ਕਲਾ।
ਚੜ੍ਹਦੀ ਕਲਾ, ਬਸ ਜੀ ਬਸ।
ਤੇ ਬਾਕੀ ਸੰਦੀਪ ਜੀ, ਆਪਣਾ ਤੇ ਇੱਕੋ ਮੈਸੇਜ ਵਾ। ਹਾਂਜੀ। ਮਾਂ ਪਿਓ ਦੀ ਸੇਵਾ ਕਰੋ।
ਬਸ, ਬਸ।
ਸਤਿਕਾਰ ਕਰੋ।
ਬਿਲਕੁਲ ਜੀ।
ਜਿੱਦਾਂ ਦਾ ਸਮਾਂ ਚੱਲਦਾ ਵਾ, ਜਿੰਨਾ ਹੀ ਕਿਸੇ ਨੇ ਲਾਹਾ ਲੈ ਲਿਆ ਮਾਂ ਪਿਓ ਦੀ ਸੇਵਾ ਦਾ, ਓਨਾ ਹੀ ਓਨਾ ਹੀ ਵਧੀਆ।
ਹਾਂਜੀ, ਹਾਂਜੀ। ਓਨਾ ਵਧੀਆ ਬਾਈ ਜੀ। ਬਿਲਕੁਲ।
ਇਹਦਾ ਲਾਹਾ ਲਓ।
ਲਾਹਾ ਲਓ।
ਠੀਕ ਵਾ ਨਾ?
ਬਿਲਕੁਲ।
ਅੱਗੇ ਜਾ ਕੇ ਕੰਮ ਆਊ।
ਬਿਲਕੁਲ, ਬਿਲਕੁਲ।
ਇਸ ਕਰਕੇ ਅਸੀਂ ਕਰਾਂਗੇ, ਸਾਡੀ ਕਰੂ ਕੋਈ। ਇਹ ਸਮਾਂ ਜਿਹੜਾ ਅੱਜ ਦਾ ਚੱਲਣ ਡਿਆ ਨਾ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਕਰੋ।
ਬਸ, ਬਸ।
ਠੀਕ ਵਾ ਨਾ?
ਬਿਲਕੁਲ ਜੀ।
ਬਾਕੀ ਸੰਦੀਪ ਜੀ, ਅੱਜ ਐਤਵਾਰ ਵਾ।
ਹਾਂਜੀ।
ਸਵੇਰ ਦਾ ਟਾਈਮ ਆ।
ਹੁਣੇ ਵੀਡੀਓ ਪੈ ਜਾਣੀ, ਬਸ ਜੀ, ਬਸ, ਬਸ।
ਅੱਜ ਹੁਣੇ ਘੰਟੇ ਦੇ ਘੰਟੇ ਵੀਡੀਓ ਪਾ ਠੀਕ ਵਾ ਨਾ?
ਬਿਲਕੁਲ।
ਗਰਮ ਗਰਮ ਹੀ ਵੀਡੀਓ ਤੁਹਾਡੇ ਕੋਲ ਆ ਜਾਣੀ ਹੈਗੀ ਆ। ਮਾਲ ਵੀ ਜਿੰਨਾ ਕੁ ਭਾ, ਓਨਾ ਕੁ ਗੱਲ ਤੇ ਭਾ ਨਾਲ ਹੀ ਚੱਲਣੀ ਆ।
ਬਿਲਕੁਲ। ਚੰਗਾ। ਚੰਗਾ, ਬਿਲਕੁਲ, ਬਿਲਕੁਲ, ਭਾ ਨਾਲ ਚੱਲਣਾ, ਭਾ ਨਾਲ, ਭਾ ਨਾਲ।
ਗੱਲ ਭਾ ਹੀ ਚੱਲਦਾ ਵਾ। ਹੁਣ ਮੈਨੂੰ ਇਹ ਦੱਸ ਵੀ ਇਧਰੋਂ ਚੱਲੀਏ ਕਿ ਇਧਰੋਂ ਚੱਲੀਏ?
ਤੁਸੀਂ ਵੇਖ ਲਓ ਕਿ ਇਧਰ ਆ ਜਾਓ ਜੀ।
ਮੇਰੇ ਵੱਲੋਂ ਜਿੱਧਰੋਂ ਮਰਜ਼ੀ ਚੱਲ। ਇਧਰ ਆ ਜਾ।
ਆ ਤੇ ਆਓ ਫਿਰ।
ਆ ਜਾ ਵੀ। ਇਹ ਸੀ ਜੀ ਗਰਲੈਂਡੋ।
ਗੱਭਣ।
6 ਮਹੀਨਿਆਂ ਦੀ ਗੱਭਣ।
ਅੱਛਾ।
ਰਾਜਾ ਗਾਈਂ, ਬੰਦੇ ਦੇ ਸਿਰ ਬਰਾਬਰ ਗਾਈਂ ਆ। ਠੰਡੀ ਠੁੰਡੀ ਵੇਖ, ਇਧਰ ਵੇਖ।
ਹਾਂ।
ਤੇ ਥਣ ਥੁਣ ਕਿੱਡਾ ਸਪੈਸ਼ਲ ਲੱਗਾ, ਇਧਰ ਵੇਖ।
ਦੁੱਧ ਨਹੀਂ ਹੋਣਾ ਨਾ ਬਾਈ?
ਨਾ, ਦੁੱਧ ਨਾਲ ਡਰਾਈ ਕਰਤੀ ਹੈਗੀ।
ਤੋਰੋ ਜੀ। ਲਓ ਜੀ।
ਚੈੱਕ ਮੇਰੇ ਘਰ ਹੋ ਗਈ ਆ। ਅੱਛਾ। ਤੇ 15 ਦਿਨ ਦੀ ਅਗਲੇ ਦੇ ਘਰ ਦੀ ਵੀ ਗਰੰਟੀ।
ਬਸ ਠੀਕ ਆ ਫਿਰ।
ਮਜ਼ੇ ਨਾਲ, ਮਜ਼ੇ ਨਾਲ।
ਗਰਲੈਂਡੋ। ਗਰਲੈਂਡੋ। ਵੇਖੋ ਕਰਾਂ ਦੀ।
ਬਸ, ਇੱਥੇ ਇੱਥੇ ਕੋਈ ਗੱਲ ਨਹੀਂ, ਇੱਥੇ ਲੈ ਆ ਵਾਪਸ।
ਆ ਜਾਂਦੀ ਗਰਲੈਂਡੋ। ਹੌਲੀ ਹੌਲੀ। ਹੌਲੀ ਹੌਲੀ, ਧਿਆਨ, ਧਿਆਨ ਨਾਲ, ਧਿਆਨ।
ਪਤਾ ਕੀ ਗੱਲ ਵਾ? ਇਹ ਨਾ ਸੰਦੀਪ, ਉਹ ਕੋਈ ਚੈੱਕ ਕਰਾਈ ਡਾਕਟਰ ਕੋਲ।
ਤਾਂ ਡਰਦੀ ਹੈ ਜੀ।
ਹਾਂ, ਆਈ ਸੀ, ਉਹਨਾਂ 6 ਮਹੀਨਿਆਂ ਦੀ ਕਿਹਾ ਸੀ ਮੈਨੂੰ, ਪਰ ਮੈਂ ਨਹੀਂ ਕਿਸੇ ਤੇ ਰਹਿੰਦਾ।
ਬਸ, ਬਸ।
ਕਿਉਂਕਿ ਹੁਣ ਵੀ ਚੈੱਕ ਕਰਾਤੀ ਹੈ ਨਾ, ਤੇ ਅੱਜ ਤੋਂ 15 ਦਿਨ ਤੱਕ ਮੇਰੀ ਹੈ, ਜਦੋਂ ਮਰਜ਼ੀ ਪਿਓਰ।
ਭਾਜੀ। ਗਰਲੈਂਡੋ ਆ। ਹਾਂ, ਪਿਓਰ ਗਰਲੈਂਡੋ।
ਪਤਾ ਏਦਾਂ ਓਦਾਂ ਨਾ ਇਹ ਡਰਦੀ ਆ, ਏਦਾਂ ਰਾਜਾ ਗਾਈਂ।
ਹਾਂ, ਆ ਵੇਖ ਲਓ। ਹੁਣ ਫਿਰ ਬਾਈ
ਉਹ ਪਤਾ ਕੀ ਗੱਲ ਆ, ਇੱਕ ਡਾਕਟਰ ਕੋਲ ਹੁਣੇ ਆਈ ਤੇ ਚੈੱਕ ਵੀ ਕਰਾਤੀ।
ਆ ਵੇਖ ਲਓ, ਆ ਵੇਖ ਲਓ। ਚੱਕਰ ਹੀ ਕੋਈ ਨਹੀਂ।
ਆ ਵੇਖ।
ਨਾ, ਨਾ।
ਵੀ ਰਾਜਾ ਗਾਈਂ ਆ।
ਸੀਲ, ਸੀਲ ਆ।
ਇਹ ਨਹੀਂ ਵੀ ਓਦਾਂ ਹੀ ਆ, ਆ ਧਾਰਾਂ ਵੀ ਮਾਰੀ ਜਾਓ ਨਾਲ ਮਾਰ।
ਹਾਂ, ਚੱਕਰ ਹੀ ਕੋਈ ਨਹੀਂ। ਆ ਨਾ। ਆ ਥੋੜਾ ਟਾਈਮ ਹੋਇਆ ਛੱਡਣ ਹੋਣਾ ਜੀ।
ਇਹ ਥੋੜਾ ਟਾਈਮ ਆਇਆ ਦੁੱਧ ਆਉਣ ਡਿਆ। ਏਦਾਂ ਦੀ ਗਾਈਂ ਆ, ਰਾਜਾ ਗਾਈਂ ਆ, ਵੱਡੀ ਗਾਈਂ ਆ।
ਹਾਂਜੀ।
ਤੇ ਸੰਦੀਪ ਜੀ, ਮੁੱਲ ਵੀ ਨਿੱਕਾ ਜਿਹਾ, ਸਵੇਰ ਸਵੇਰ ਦਾ ਟਾਈਮ ਆ, 31,000 ਰੁਪਈਏ ਦਾ ਮੁੱਲ ਵਾ, 500 ਛੋੜ ਆ, 30,500 ਦੀ ਆ। 2-3 ਮਹੀਨੇ ਤਿੰਨ ਸਾਂਭੋ ਤੇ ਨਜ਼ਾਰੇ ਲਓ।
ਨਜ਼ਾਰੇ, ਬਸ। ਇਹ ਤਾਜੀ ਸੂਈ।
ਇਹ ਤਾਜੀ ਸੂਈ, ਇਹਦਾ ਬੱਚਾ ਵੀ ਉਹ ਬਿਲਕੁਲ 2 ਦਿਨ ਦੀ ਸੂਈ ਆ। ਅੱਛਾ ਜੀ। ਵੇਖ ਥੱਲੇ ਉਹਦੀ ਕਿੱਦਾਂ ਦੀ ਆ, ਅੱਗੇ ਵਿਖਾ।
ਅੱਗੇ ਵਿਖਾ।
ਸਾਰੀ ਖਾਲੀ ਕੀਤੀ ਆ, 8-9 ਕਿਲੋ ਤੋਂ ਚਾਲੂ ਵੀ।
ਇਹ ਵੀ ਤੋਰੋ।
8-9 ਕਿਲੋ, ਮਗਰ ਬੱਚਾ ਜੀ।
ਜਰਸੀ। ਆਹ ਵਿਖਾਓ ਥਣ ਕਿੱਡਾ ਸੋਹਣਾ।
ਕਿੱਡਾ ਸਪੈਸ਼ਲ, ਤੇ ਕੋਈ ਰੱਸੀ ਦੀ ਵੀ ਲੋੜ ਨਹੀਂ।
ਨਾ, ਨਾ। ਤੋਰੋ, ਤੋਰੋ ਜੀ। ਵੇਖੋ ਚਿੱਟੀ ਜਰਸੀ ਆ।
ਚਿੱਟੀ ਜਰਸੀ। ਚਿੱਟੀ ਜਰਸੀ। ਤੇ ਥੱਲਿਓਂ ਵੜੀ ਆ, ਸਾਰੀ ਦੁੱਧ ਵਾਲੀ ਆ, ਪੱਕੇ ਲੇਵੇ ਦੀ ਆ।
ਹਾਂ, ਹਾਂ।
ਹੌਲੀ ਜਿਹੀ ਮਜ਼ੇ ਨਾਲ ਬੰਨ੍ਹ ਦੇ।
ਠੀਕ ਆ। ਚਵਾ ਪਸਮਾ ਵਧੀਆ ਬਾਈ ਜੀ ਨਾ।
ਟੌਪ ਦਾ ਬਾਈ, ਥਣ ਈ ਵੇਖ ਸੰਦੀਪ ਕਿੱਦਾਂ ਦਾ ਲੱਗਾ।
ਠੀਕ ਹੈ ਜੀ।
ਗੱਲ ਤੇ ਥਣ ਤੇ ਮੁੱਕਦੀ ਆ ਨਾ।
ਬੋਲੋ ਜੀ।
ਇਹ ਸੰਦੀਪ ਜੀ 29,000 ਦੀ ਤੇ 500 ਛੋੜ।
ਚਲੋ, 29,000 ਤੇ 500 ਛੋੜ।
500 ਛੋੜ। ਤੇ ਵਧੀਆ ਜਿੰਨੀ।
28500 ਦੀ।
28500 ਦੀ, ਰਮਾਨਾ ਦੁੱਧ ਪਾਣੀ ਪੀਓ। ਇਧਰੋਂ ਆ ਵਿਖਾ।
ਤੇ ਇਧਰੋਂ ਵਿਖਾ ਦੇ ਪਹਿਲਾਂ, ਆ ਵਿਖਾ।
ਇਧਰੋਂ ਵਿਖਾ। ਬਸ, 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 ਬਸ।
ਬਾਈ ਜੀ, ਕਿੰਨਾ ਦੁੱਧ ਆ?
11 ਕਿਲੋ ਸੰਦੀਪ ਜੀ ਦੁੱਧ ਵਾ। ਹਾਂ। ਮੈਂ ਨਹੀਂ ਦੱਸਦਾ, ਮੱਝ ਵੀ ਦੱਸਦੀ ਆ।
ਦੱਸ ਦੇ।
ਮੈਂ ਨਹੀਂ ਦੱਸਦਾ।
ਵੱਡੀ ਮੱਝ ਆ ਜੀ।
ਮੱਝ ਦੱਸਦੀ ਆ। ਤੇ ਸਿੰਗੀ ਸਾਂਗੀ ਵੇਖ, ਦੂਜਾ ਸੂਆ, ਤੇ ਇਹਦੇ ਮਗਰ ਕੱਟੀ ਕੱਟਾ ਵਾ? ਇਹਦੇ ਮਗਰ ਕੱਟਾ। ਵਿਖਾ ਦੇ ਸਿੰਗੀ ਸਾਂਗੀ।
ਤੇ ਤੋਰੋ ਮਾੜਾ ਜਿਹਾ। ਲਓ ਜੀ।
ਬਸ, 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 ਆਇਸ਼ਾ।
ਆ ਦੇਖੋ। ਆ ਚੈੱਕ ਕਰੋ ਕਰਾਂ ਦੀ। ਵੇਖੋ। ਐ ਥਣ ਲੇਵਾ ਦਿਖਾਓ।
ਮਜ਼ੇ ਨਾਲ, ਮਜ਼ੇ ਨਾਲ।
ਨਹੀਂ, ਠੀਕ ਹੈ ਜੀ ਫਿਰ।
ਲੈ ਆਓ।
ਆ ਜਾਓ ਜੀ, ਆ ਜਾਓ।
ਮਜ਼ੇ ਨਾਲ ਬੰਨ੍ਹ ਦੇ।
ਹਾਂਜੀ ਬਾਈ ਜੀ।
ਇਹ ਸੰਦੀਪ ਜੀ 97,000 ਦੀ, 500 ਛੋੜ, 96.5।
96.5 ਜੀ। ਚਲੋ।
11 ਕਿਲੋ ਦੁੱਧ।
ਬਸ। ਤੇ ਵੱਡੀ ਮੈਂਹ ਪੂਰੀ।
ਵੱਡੀ ਫੁੱਲ ਮੈਂਹ ਤੇ ਥਣ ਲੇਵੇ ਵਾਲੀ।
ਤਾਜ਼ੀ ਹੈ ਬਿਲਕੁਲ, ਦੁੱਧ ਵਧਣ ਵਾਲੀ ਹੈ ਜੀ ਇਹ।
ਦੁੱਧ ਕਿਲੋ ਵਧੂਗਾ ਹੀ, ਪਰ ਠੰਡ ਕਰਕੇ ਮਈਆਂ ਥੋੜਾ ਜਿਹਾ ਤੈਨੂੰ ਪਤਾ ਹੀ ਆ।
ਹਾਂ, ਐ ਹੀ ਆ।
ਇਹ ਫਰਕ ਪੈਂਦਾ।
ਤੇ ਆ ਆ ਗਈ ਹੁਣ।
ਇਹ ਆ ਮਈਆਂ ਪਿਓਰ।
ਪਿਓਰ ਹਰਿਆਣੇ ਦੀਆਂ।
ਹਰਿਆਣੇ ਦੀਆਂ। ਇੱਧਰ ਵੇਖ ਸੰਦੀਪ।
ਵੇਖੋ ਕਿੱਡਾ ਪਿੱਠ ਬੜਾ ਲੱਗਣਾ
ਬਾਈ, ਆਹ ਵੇਖੋ, ਇੱਥੇ ਮਾਰਨੇ ਕਾ।
ਇੱਥੇ ਰੱਖ ਲਓ ਕੈਮਰਾ।
ਵੱਡੀ ਮੈਂਹ ਤੇ ਕੱਟੀ ਵੀ ਸਿਰਾ ਮਗਰ।
ਜੈਡ ਬਲੈਕ ਹੈ ਬਾਈ।
ਜੈਡ ਬਲੈਕ ਮੈਂਹ।
ਤੇ ਥੱਲੋਂ ਵਿਖਾਓ।
ਥੱਲਿਓਂ ਵੀ ਬਹੁਤ ਹੀ ਜ਼ਬਰ ਮੈਂਹ, ਤੋਰਿਓ।
ਕਿੰਨਾ ਬਾਈ ਜੀ ਦੁੱਧ?
ਕਹਿਣ ਨੂੰ ਤਾਂ ਆਂਦੀ ਮੈਨੂੰ 15-16 ਕਹੇ, ਦੁੱਧ 12 ਹੀ ਆ ਅੱਜ।
ਲੈ ਦੱਸ।
ਹੁਣ ਆਈ ਅਜੇ।
ਤੇ ਕਾਲੀ ਸ਼ਾਹ ਵਾ।
ਕਾਲੀ ਸ਼ਾਹ, ਇੱਕ ਵਾਰ ਪਿੱਠ ਵਿਖਾ ਦੇ।
ਪਿੱਠ ਵਿਖਾ
ਇੱਥੇ, ਇੱਥੇ ਬਾਊ ਮਾਰ, ਇੱਥੇ।
ਇਹ ਮਿੰਟੋ ਮਿੰਟੀ ਜਾਣੀ ਹੈ, ਮਿੰਟੋ ਮਿੰਟੀ।
ਰਾਜਾ ਮੈਂਹ ਵਾ, ਅਜੇ ਮੈਂਹ ਨਾ ਸਾਂਭਣ ਵਾਲੀ ਆ।
ਨਹੀਂ, ਨਹੀਂ ਬਾਈ ਜੀ, ਚੰਗੀ
4 ਕਿਲੋ ਹੈ, ਮਤਲਬ ਆਪਣੇ ਘਰ ਸਾਂਭੀ ਗਈ ਨਾ, ਹਾਂਜੀ, ਹਾਂਜੀ। ਅਸਲ ਚ ਮੈਂਹ ਉਦੋਂ ਵੇਚਣ ਵਾਲੀ ਆ। ਇਹ ਤਾਂ ਸਾਨੂੰ ਵੀ ਲਾਲਚ ਤੇ ਤੂੰ ਆਇਆ ਨਾ ਵਾ, ਆਖੀ ਦਾ ਆ ਜਾ।
ਬਸ ਜੀ, ਬਸ, ਬਸ, ਬਸ।
ਆ ਜਾ।
ਆ ਜਾਓ ਜੀ।
ਐਦਾਂ ਜੀ ਕਰਦਾ ਵੀ ਆ ਜਾ। ਜੇ ਮਹੀਂ ਪੂਰੇ ਫੱਬ ਫੁੱਬ ਕੇ ਦੁੱਧ ਤੇ ਆਈ ਨਾ, ਤੇ ਬਾਕੀ ਕੱਟੀ ਮਗਰ ਆ।
ਚਲੋ।
ਕੱਟੀ ਮਗਰ ਵਾ, ਆਹ ਚੀਜ਼ਾਂ ਨਹੀਂ ਲੱਭਦੀਆਂ, ਮਹੀਂ ਵੇਖ ਕਿੱਥੇ ਲੱਗੀ ਹੈਗੀ।
ਹਾਂਜੀ।
ਮੁੱਲ ਵੀ ਸਿਰਫ 1,22,000।
ਲੋ।
500 ਛੋੜ,
21.5 ਦੀ।
ਤੇ ਜੇ ਮਹੀਂ 5-6 ਦਿਨ ਸਾਂਭ ਕੇ ਵੇਚੀ ਨਾ, ਤੇ 14-14 ਕਿਲੋ ਬਾਬੇ ਨੇ ਕਿਰਪਾ
ਕਰਕੇ ਦਵਾਂਗੇ। ਆਹ ਬਾਈ ਜੀ।
ਇਹਨੂੰ ਅਜੇ ਘੰਟੇ ਦੇ ਕਰੀਬ ਹੋਇਆ ਸੂਈ ਨੂੰ, ਕੱਟੀ ਮਗਰ ਦਿੱਤੀ ਹੈ।
ਜੇਰ ਨਹੀਂ ਪਈ ਹੈ ਨਾ ਜੀ?
ਅਜੇ 4-5 ਘੰਟੇ, ਜੇਰ ਹੁਣ 5-4 ਘੰਟੇ ਲਾ ਦਿੰਦੀਆਂ।
ਹਾਂ, ਠੰਡ ਆ ਨਾ ਜੀ।
ਠੰਡ ਵਾ ਨਾ, ਹੁਣ 5 ਘੰਟੇ ਲਾ ਦਿੰਦੀਆਂ।
ਲਓ ਜੀ, ਇਹ ਆ ਵੀ ਦਿਖਾਓ। ਮੈਂ ਨਾ ਬਾਈ।
ਆਹ ਵੇਖ, ਆਹ ਚੀਜ਼ ਵੇਖ ਇਹਦੀ ਵੀ।
ਇੱਕੋ ਘਰੋਂ ਲਈ ਨਾ ਜੀ?
ਇੱਕੋ ਘਰੋਂ ਆਈਆਂ। ਬਹੁਤ ਸਾਂਭ ਸੀ ਉਹ ਬੰਦੇ।
ਲਓ ਜੀ, ਤੋਰੋ ਕਰਾਂ ਇਹਨੂੰ। ਲਓ ਜੀ, ਵੇਖੋ ਹੁਣ ਤੁਸੀਂ ਆਪ ਹੀ ਆਈਡੀਆ ਲਾਓ, ਕਿਉਂਕਿ ਬਾਈ ਨੇ ਦੱਸਣਾ ਨਹੀਂ ਦੁੱਧ ਕਿੰਨਾ।
ਇਹਦੇ ਮਗਰ ਵੀ ਕੱਟੀ।
ਇਹਦੇ ਮਗਰ ਕੱਟੀ।
ਤੇ ਵੱਡੀ।
ਵੱਡੀ ਮੈਂਹ।
ਫੁੱਲ ਵੱਡੀ ਮਹੀਂ।
ਫੁੱਲ। ਇਹ ਵੀ ਇਹਨਾਂ ਨੇ ਨਾ ਭਾਜੀ?
ਹਾਂ, ਉਹ ਵੀ ਉੱਥੇ, ਇੱਥੇ ਇੱਕ ਤਰ੍ਹਾਂ ਰੋਕ।
ਲੇਵਾ, ਲੇਵਾ ਦਿਖਾਓ, ਲੇਵਾ।
ਇੱਕ ਤਰ੍ਹਾਂ ਲੇਵਾ ਤੇ ਇੱਕ ਤਰ੍ਹਾਂ ਆਹ ਮਹੀਂ ਦੇ ਮਾਰ ਕੇ ਹੱਥ।
ਮੈਂ ਨਾ ਬਾਈ ਜੀ, ਸਿਰਾ ਕਰਾ ਵਾ, ਸਿਰਾ।
ਲਿਆ ਫੜ ਕੇ।
ਆ ਜਾਓ, ਆ ਜਾਓ, ਆ
ਹੁਣ ਸੰਦੀਪ ਜੀ, ਇੰਨਾ ਪਾਇਲ ਨਹੀਂ ਲੱਭਦਾ ਮੱਝਾਂ ਦਾ।
ਪਾਲਾਂ ਨੂੰ ਅੱਤ ਕਰਾਈ ਬਈ ਜੀ।
ਅੱਤ ਕਰਾਈ ਦੋ ਮਈਆਂ ਦੀ ਪਾਲ। ਬਸ ਓਏ, ਬਸ, ਬਸ, ਬਸ।
ਧਿਆਨ ਨਾਲ, ਧਿਆਨ ਨਾਲ।
ਕੋਈ ਗੱਲ ਈ ਨਹੀਂ।
ਲੈ ਜਾ, ਲੈ ਜਾ, ਲੈ ਜਾ।
ਹੈਂਦੀ, ਹੈਂਦੀ ਲੈ ਜਾ, ਕੋਈ ਗੱਲ ਨਹੀਂ। ਤੇ ਮਗਰ ਬੱਚਾ ਵੀ ਬਹੁਤ ਰਾਜਾ ਬੱਚਾ ਦਿੱਤਾ ਮਗਰ ਇਹਨੇ।
ਆਹ ਹਰ ਨੇੜੇ ਦੇ ਸਾਰੇ ਐ ਥਣ।
ਬਾਹਲੀ ਚੰਗੀ ਆ। ਚਲੋ। ਪੱਟਾਂ ਦੇ ਸੰਨ ਵਾਲੇ ਲੇਵੇ ਦੋਵਾਂ ਦੇ, ਕੋਈ ਫਾਲਤੂ ਲੇਵਾ ਨਹੀਂ। ਇਹ ਸੰਦੀਪ ਜੀ 1,08,000 ਦੀ ਤੇ 500 ਛੋੜ, 1,75,000 ਦੀ। ਅੱਗੇ ਤੂੰ ਵੇਖ ਲੈ ਧੰਨ ਕਿੱਦਾਂ ਦਾ।
ਦੇਖੋ, ਇਹੀ ਮਾਲ ਆ ਬਾਈ ਦੇ ਕੋਲ ਜੀ।
ਇਹੋ ਹੀ ਮਾਲ ਵਾ।
ਛੋਟੇ ਛੋਟੇ ਮੁੱਲ ਆ ਤੇ ਅੱਜ ਹੀ ਵੀਡੀਓ ਆ ਜੀ ਤਾਜ਼ੀ ਤਾਜ਼ੀ। ਬੋਲਾ ਘਰੇ ਖਾਓ ਜਾ ਕੇ।
ਇੱਧਰ ਬਾਹੂ ਵੇਖ ਮਾਰੀ
ਆਹ ਦਿਖਾਓ, ਇੱਧਰ ਥਣ ਕਿੱਡਾ ਵੇਖੋ ਕਿੱਡਾ ਜੀ।
ਮਗਰ ਵੀ ਕੱਟੀ ਤੇ ਫਿਰ ਇੱਥੇ ਨਿਗਾਹ ਮਾਰ ਲਾ।
ਹਾਂ, ਆਹ ਦੇਖ।
ਆਹ ਵੇਖ।
ਕਿੱਡੀ ਜ਼ਬਰਦਸਤ ਝੋਟੀ।
ਕਿੱਥੋਂ ਸੰਦੀਪ ਲੱਭਦੀਆਂ ਇਹ ਚੀਜ਼ਾਂ?
ਨਹੀਂ ਲੱਭਦੀਆਂ ਜੀ।
ਤੇ ਬਾਕੀ ਜਿਹੜਾ ਮੁੱਲ ਕੀਤਾ, ਇਹ ਚੀਜ਼ਾਂ ਨਹੀਂ ਮਿਲਦੀਆਂ।
ਨਹੀਂ ਮਿਲਦੀਆਂ, ਠੀਕ ਵਾ ਨਾ? ਨਹੀਂ ਮਿਲਦੀਆਂ।
ਤੇ ਇਹਦੇ ਵਿੱਚੋਂ ਤੁਸੀਂ ਕਮਾਈ ਵੇਖ ਲਓ ਵੀ ਕਿੱਡੀ ਕੁ ਵੱਡੀ ਕੀਤੀ ਹੋਊਗੀ। ਤੇ ਸਾਰੇ ਖਰਚੇ ਖੁਰਚੇ ਪਾ ਕੇ ਦੋ ਤਿੰਨ ਬੰਦੇ ਅਸੀਂ ਵੀ ਖਪਣ ਡਏ ਸਵੇਰ ਦੇ।
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਆ ਨਾ? ਕਦੀ ਗਿੱਲੀ ਕਰ ਲਾ, ਕਦੀ ਸੁੱਕੀ ਕਰ ਲਾ, ਕਦੀ ਕੁਛ ਵਸਾ ਦੇ।
ਹਾਂ, ਬਸ, ਬਸ।
ਹੈਨਾ?
ਬਿਲਕੁਲ।
ਪਹਿਲਾਂ ਮਾੜਾ ਮਾੜਾ ਮਤਲਬ ਕੱਪੜਾ ਮਾਰਿਆ, ਫਿਰ ਤੂੜੀ ਪਾਈ, ਸਾਰਾ ਕੁਛ, ਫਿਰ ਇੱਕ ਇੱਕ ਬੋਤਲ ਜੈਲ ਦੀ ਵੀ ਦਿੱਤੀ।
ਜੈਲ ਦੇਣੀ ਪੈਂਦੀ ਭਾਜੀ।
ਦੇਣੀ ਪੈਣੀ ਆ ਨਾ, ਕੋਈ ਠੰਡ ਨਾ ਮਹਿ ਖਾ ਜੇ। ਤੇ ਫਿਰ ਜਾ ਕੇ ਨਵੀਆਂ ਦਰੋਈਆਂ ਤੁਹਾਡੇ ਘਰ ਘੱਲਣੀਆਂ। ਚਲੋ। ਤੇ ਠੰਡ ਬੜੀ ਆ, ਤੇ ਬੇਨਤੀ ਇਹੋ ਹੀ ਆ ਮੇਰੇ ਸਾਰੇ ਵੀਰਾਂ ਨੂੰ ਵੀ ਥੋੜਾ ਖਿਆਲ ਨਾਲ ਸੋਚ ਕੇ, ਸਮਝ ਕੇ, ਜਿੰਨਾ ਕੁ ਦੁੱਧ ਹੁੰਦਾ ਓਨਾ ਕੁ ਹੀ ਦੱਸਿਆ ਕਰੋ।
ਆ ਬਸ ਜੀ, ਬਸ, ਬਸ, ਬਿਲਕੁਲ।
ਹੈਨਾ?
ਬਿਲਕੁਲ।
ਜਿੰਨਾ ਕੁ ਹੋਇਆ, ਕਿਲੋ ਖੰਡ ਦਾ ਅੱਗਾ ਪਿੱਛਾ ਹੋ ਜੇ, ਕੋਈ ਪੁੱਛਦਾ ਨਹੀਂ, ਕਿਉਂਕਿ ਸਫ਼ਰ ਕਰਕੇ ਹੋ ਜਾਂਦਾ।
ਹੋ ਜਾਂਦਾ।
ਇਹ ਨਹੀਂ ਵੀ 2 ਜਾਂ 3 ਕਿਲੋਆਂ ਦਾ।
ਨਾ, ਨਾ, ਉਹ ਪੈਸੇ ਦੇਣੇ, ਪੈਸੇ ਦੇਣੇ।
ਕਿਉਂਕਿ ਪੈਸੇ ਦੇਣੇ। ਹੈਨਾ?
ਬਿਲਕੁਲ।
ਓਨਾ ਕੁ ਹੋਵੇ, ਓਨਾ ਕੁ ਚੱਲਦਾ ਰਹਿੰਦਾ ਵਾ। ਕਿਲੋ ਖੰਡ ਨੂੰ ਕਦੀ ਨਹੀਂ ਉਹਨੂੰ ਪਤਾ ਵੀ ਅੱਜ ਆਈ ਆ ਤੇ ਸਵੇਰੇ ਪੂਰਾ ਹੋ ਜਾਣਾ।
ਬਸ ਜੀ, ਬਸ, ਬਿਲਕੁਲ, ਬਿਲਕੁਲ।
ਠੀਕ ਆ ਨਾ? ਤੇ ਬਾਕੀ ਮੇਰਾ ਵੀਰ, ਜਿੰਨੇ ਕੁ ਤੁਸੀਂ ਮੇਰੇ ਨਾਲ ਜੁੜੇ ਹੋ, ਸਾਰਿਆਂ ਵਾਸਤੇ ਬੇਨਤੀ ਇਹੋ ਹੀ ਆ ਵੀ ਪੁਰਾਣਿਆਂ ਵਾਸਤੇ ਆਨਲਾਈਨ ਆ, ਨਵਾਂ ਮੇਰਾ ਵੀਰ ਆ ਕੇ ਤੇ ਠੀਕ ਵਾ ਨਾ?
ਆ ਕੇ ਚੈੱਕ ਕਰਕੇ ਬਸ। ਬਿਲਕੁਲ ਜੀ।
ਤੇ ਬਾਕੀ
ਜੇ ਨਵਾਂ ਵੀ ਲੈ ਕੇ ਜਾਊਗਾ, ਕੋਈ ਵੱਡੀ ਗੱਲ ਨਹੀਂ, 10 ਸਾਲ ਹੋ ਗਏ ਵੀਡੀਓ ਬਣਾਉਂਦੇ ਨੂੰ।
10 ਸਾਲ ਹੋ ਗਏ ਆ।
ਹਾਂਜੀ, ਹਾਂਜੀ।
ਪੈਸੇ ਦਾ ਕਿਸੇ ਦਾ ਕੋਈ ਖਤਰਾ ਨਹੀਂ।
ਹਾਂਜੀ, ਹਾਂ।
ਅੱਖਾਂ ਮੀਟ ਕੇ ਭਾਵੇਂ ਸਾਰੀ ਰਕਮ ਪਾ ਦਿਓ। ਹਾਂਜੀ। ਕੋਈ ਚਿੰਤਾ ਕੋਈ ਚਿੰਤਾ ਨਹੀਂ।
ਚੱਕਰ ਹੀ ਕੋਈ ਨਹੀਂ।
ਤੁਹਾਡਾ ਭਰਾ ਤੁਹਾਡੇ ਵਾਸਤੇ ਜਿੰਦਾਬਾਦ ਆ।
ਹਾਂਜੀ।
ਜਿੱਥੇ ਆਖੇ ਉੱਥੇ ਮਹਿ ਪਹੁੰਚਦੀ।
ਬਿਲਕੁਲ, ਬਿਲਕੁਲ, ਪਹੁੰਚਦੀ।
ਠੀਕ ਆ, ਬਿਲਕੁਲ ਜੀ। ਜਿੱਥੇ ਆਖੇ ਉੱਥੇ ਮਹਿ ਪਹੁੰਚਦੀ ਆ। ਤੇ ਬਾਕੀ ਇਹ ਆ ਵੀ ਕਮੈਂਟ ਸੋਹਣੇ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਹਾਂਜੀ, ਬਸ, ਹੈਨਾ? ਬਿਲਕੁਲ ਜੀ।
ਜ਼ਿਆਦਾ ਤਗੜੇ ਹੋ ਕੇ ਸ਼ੇਅਰ, ਠੰਡ ਬੜੀ ਆ।
ਹਾਂਜੀ, ਹਾਂਜੀ।
ਤੇ ਠੰਡ ਕਰਕੇ ਜੇ ਤੁਸੀਂ ਜ਼ਿਆਦਾ ਸ਼ੇਅਰ ਕਰੋ, ਜ਼ਿਆਦਾ ਮਜ਼ਾ ਆਉਂਦਾ।
ਬਿਲਕੁਲ ਜੀ।
ਹੈਨਾ? ਤੇ ਬਾਕੀ ਇਹ ਇੰਨੀਆਂ ਕੁ ਬੇਨਤੀਆਂ, ਇਹੋ ਹੀ ਮਾਲ ਵਾ। ਤੇ ਅੱਜ ਵਾ, ਹੁਣੇ ਸਵੇਰੇ ਵੀਡੀਓ ਬਣਾਉਣ ਡਏ ਆ।
ਅੱਜ ਹੀ ਆ ਜਾਣੀ।
ਤੇ ਇਹ ਘੰਟੇ ਨੂੰ ਐਤਵਾਰ ਹੈਗਾ ਅੱਜ।
ਅੱਜ ਨਹੀਂ।
ਤੇ ਅੱਜ 4 ਤਰੀਕ ਆ, ਤਾਂ ਅੱਜ ਉਹ ਵੀਡੀਓ ਆ ਜਾਣੀ ਤੁਹਾਡੇ ਕੋਲ।
ਬਿਲਕੁਲ।
ਤੇ ਗਰਮ ਗਰਮ ਲੈ ਕੇ ਜਿਹੜਾ ਮਰਜ਼ੀ ਮੇਰਾ ਵੀਰ ਚਾਹੋ।
ਅੱਛਾ।
ਬਾਕੀ ਸਾਰੇ ਵੀਰਾਂ ਸਤਿ ਸ੍ਰੀ ਅਕਾਲ।